ਬਲਵਿੰਦਰ ਸਿੰਘ ਜਟਾਨਾ ਤੇ ਚਰਨਜੀਤ ਸਿੰਘ ਚੰਨੀ, ਇਹਨਾਂ ਨੇ ਸਾਡੇ ਪਾਣੀਆਂ ਨੂੰ ਬਚਾਉਣ ਦੇ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ, ਕਿਉਂ ਕਰਕੇ ਉਸ ਵੇਲੇ ਸਰਕਾਰ ਐਸ ਵਾਈ ਐਲ ਨਹਿਰ ਕੱਢ ਕੇ ਹਰਿਆਣੇ ਨੂੰ ਸਾਡਾ ਪਾਣੀ ਹੋਰ ਦੇਣਾ ਚਾਹੁੰਦੀ ਸੀ। ਮੋਦੀ, ਆਰਐਸਐਸ, ਬੀਜੇਪੀ ਸਰਕਾਰ ਨੇ ਜਿਹੜਾ ਸਿੱਖ ਲੀਡਰ ਖਾਲਿਸਤਾਨ ਦੀ ਗੱਲ ਕਰਦਾ ਹੈ, ਆਜ਼ਾਦੀ ਦੀ ਗੱਲ ਕਰਦਾ ਹੈ, ਉਸ ਨੂੰ ਬੀਜੇਪੀ ਮੋਦੀ ਸਰਕਾਰ ਨੇ ਫੌਜ ਨੂੰ ਤੇ ਜਾਸੂਸੀ ਏਜੰਸੀਆਂ ਨੂੰ ਹੁਕਮ ਦਿੱਤੇ ਹੈ ਕਿ ਇਹਨਾਂ ਨੂੰ ਮਾਰ ਦਿਓ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਸ਼ਹੀਦ ਕਰ ਦਿੱਤਾ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਸ਼ਹੀਦ ਕਰ ਦਿੱਤਾ। ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਤੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਸੈਂਟਰ ਮੋਦੀ ਦੀ ਸਰਕਾਰ ਨੇ ਸ਼ਹੀਦ ਕਰਾਇਆ। ਜਿਨ੍ਹਾਂ ਨੇ ਫੈਸਲੇ ਲਏ ਸਿੱਖਾਂ ਨੂੰ ਮਾਰਨ ਦੇ, ਉਹਨਾਂ ਨੂੰ Z plus security ਦੇਤੀ ਹੈ, ਜਿਵੇਂ ਕਿ ਜੈ ਸ਼ੰਕਰ ਜੀ, ਅਮਿਤ ਸ਼ਾਹ ਜੀ, ਗ੍ਰਹਿ ਵਜ਼ੀਰ, ਰੱਖਿਆ ਵਜ਼ੀਰ ਰਾਜਨਾਥ ਸਿੰਘ, ਫਿਰ ਸਿਕਿਉਰਿਟੀ ਰੱਖਿਆ ਐਡਵਾਈਜ਼ਰ ਡੋਇਲ, ਰਾਅ ਦੇ ਮੁਖੀ ਸਿਨਹਾ ਜੀ, ਸਾਬਕਾ ਰਾਅ ਦੇ ਮੁਖੀ ਗੋਇਲ, ਇਹ ਸਾਰਿਆਂ ਨੇ ਮੀਟਿੰਗ ਦੇ ਵਿੱਚ ਮਤਾ ਪਾਸ ਕੀਤਾ ਕਿ ਇਹ ਸਿੱਖਾਂ ਨੂੰ ਮਾਰਿਆ ਜਾਵੇ। ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਬਹੁਤ ਇਤਿਹਾਸਿਕ ਸਥਾਨ ਤੇ ਦੋਨੋਂ ਭਾਈਆਂ ਦਾ ਅੱਜ ਬਰਸੀ ਮਨਾ ਰਹੇ ਹਾਂ, ਭਾਈ ਬਲਵਿੰਦਰ ਸਿੰਘ ਜਟਾਣੇ ਦੀ ਤੇ ਚਰਨਜੀਤ ਸਿੰਘ ਚੰਨਾ ਦੀ। ਇਹ ਇਤਿਹਾਸਿਕ ਕਿਉਂ ਹੈ? ਕਿਉਂ ਕਰਕੇ ਇੱਥੇ ਵੱਡੇ ਸਾਹਿਬਜ਼ਾਦਿਆਂ ਨੇ, ਬਾਬਾ ਅਜੀਤ ਸਿੰਘ ਨੇ ਤੇ ਬਾਬਾ ਜੁਝਾਰ ਸਿੰਘ ਨੇ ਆਪਣੀ ਸ਼ਹਾਦਤਾਂ ਦਿੱਤੀਆਂ। ਉਹਨਾਂ ਨੂੰ ਸ਼ਹਾਦਤਾਂ ਦੇਣ ਦੀ ਕੀ ਲੋੜ ਪਈ ਸੀ?
ਜਿਹੜੇ ਪਹਾੜੀ ਰਾਜੇ ਸੀ, ਉਹਨਾਂ ਨੇ ਬਾਦਸ਼ਾਹ ਔਰੰਗਜ਼ੇਬ ਕੋਲੇ ਸ਼ਿਕਾਇਤ ਕੀਤੀ ਸੀ ਕਿ ਬਾਦਸ਼ਾਹ ਔਰੰਗਜ਼ੇਬ, ਅਸੀਂ ਤੇਰੇ ਰਾਜੇ ਹੈਗੇ ਹਾਂ, ਤੇਰੇ ਮਾਤਹਿਤ ਹੈ, ਪਰ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਇਹ ਸਾਨੂੰ ਕਹਿੰਦੇ ਹੈ ਕਿ ਤੁਸੀਂ ਪੰਗਤ ਦੇ ਵਿੱਚ ਪ੍ਰਸ਼ਾਦਾ ਛਕੋ, ਜਿੱਥੇ ਅਸੀਂ ਕਿਸੇ ਹੋਰ ਜਾਤ ਦਾ ਪਰਛਾਵਾਂ ਆਪਣੇ ਉੱਤੇ ਨਹੀਂ ਪੈਣ ਦਿੰਦੇ, ਤੇ ਜੇ ਤੇਰੇ ਰਾਜੇ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਅਲੱਗਾ ਦੇਸ਼ ਸਿੱਖ ਕੌਮ ਦੇ ਲਈ ਮੰਗ ਰਹੇ ਹੈ। ਸੋ ਇਤਿਹਾਸ ਦੇ ਵਿੱਚ ਖਾਲਿਸਤਾਨ ਦੀ ਗੱਲ ਪਹਿਲੀ ਵਾਰੀ ਆਉਂਦੀ ਹੈ ਤੇ ਮੂੰਹੋਂ ਹੋਈ ਹੈ ਪਹਾੜੀ ਰਾਜਿਆਂ ਤੋਂ। ਸੋ ਜਿਹੜੀਆਂ ਸ਼ਹਾਦਤਾਂ ਦੋਨਾਂ ਨੇ ਦਿੱਤੀਆਂ ਹੈਗੀਆਂ ਇੱਥੇ, ਇਹ ਸਾਡੇ ਇਤਿਹਾਸ ਦੇ ਲਈ ਬਹੁਤ ਮਹੱਤਵਪੂਰਨ ਹੈ। ਫਿਰ ਦਸਵੇਂ ਪਾਤਸ਼ਾਹ ਦਾ ਹੁਕਮ ਹੈ, "ਇਨ ਗਰੀਬ ਸਿੱਖੋਂ ਕੋ ਦੂੰ ਬਾਦਸ਼ਾਹੀ।" ਸਾਨੂੰ ਉਹ ਬਾਦਸ਼ਾਹੀ ਦੇ ਕੇ ਗਏ ਹੈ, ਖਾਲਿਸਤਾਨ ਦੇ ਕੇ ਗਏ ਹੈ। ਬੇਸ਼ੱਕ ਅਸੀਂ ਅਜੇ ਉਸ ਦੀ ਮੰਗ ਪੂਰੀ ਤਰ੍ਹਾਂ ਨਹੀਂ ਕੀਤੀ ਹੈਗੀ। ਉਸ ਤੋਂ ਬਾਅਦ ਜਦੋਂ ਇੰਦਰਾ ਗਾਂਧੀ, ਕਾਂਗਰਸ ਤੇ ਬੀਜੇਪੀ ਦਾ ਮਨ ਖੱਟਾ ਹੋ ਗਿਆ ਸੀ ਤੇ ਫੌਜਾਂ ਨੂੰ ਦਰਬਾਰ ਸਾਹਿਬ ਦੇ ਉੱਤੇ ਲਾਉਣਾ ਚਾਹੁੰਦੀਆਂ ਸੀ, ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਹੁਕਮ ਸੀ ਕਿ ਜੇ ਫੌਜਾਂ ਦਰਬਾਰ ਸਾਹਿਬ ਦੇ ਉੱਤੇ ਲੱਗ ਜਾਣਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਸੋ ਸਾਧ ਸੰਗਤ ਜੀ, ਇਹ ਸਾਡੇ ਮਨ ਦਾ ਢਕੌਂਸਲਾ ਨਹੀਂ ਹੈ ਕਿ ਅਸੀਂ ਖਾਲਿਸਤਾਨ ਮੰਗਦੇ ਹਾਂ। ਇਹਦੀ ਪੁਰਾਤਨ ਸਮੇਂ ਤੋਂ ਇਸ ਦੀ ਲੋੜ ਰਹੀ ਹੈ ਤੇ ਸਾਡੇ ਗੁਰੂ ਸਾਹਿਬਾਨ ਨੇ ਇਸ ਰਾਜ ਦੀ ਪੁਸ਼ਟੀ ਕੀਤੀ ਹੈ। ਸੋ ਇਹਦੇ ਤੋਂ ਪਿੱਛੇ ਹਟਣਾ ਮੈਂ ਸਮਝਦਾ ਸਿੱਖ ਦਾ ਕੰਮ ਨਹੀਂ ਹੈ। ਭਾਈ ਬਲਵਿੰਦਰ ਸਿੰਘ ਜਟਾਨਾ ਤੇ ਚਰਨਜੀਤ ਸਿੰਘ ਚੰਨੀ, ਇਹਨਾਂ ਨੇ ਸਾਡੇ ਪਾਣੀਆਂ ਨੂੰ ਬਚਾਉਣ ਦੇ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ, ਕਿਉਂ ਕਰਕੇ ਉਸ ਵੇਲੇ ਸਰਕਾਰ ਐਸ ਵਾਈ ਐਲ ਨਹਿਰ ਕੱਢ ਕੇ ਹਰਿਆਣੇ ਨੂੰ ਸਾਡਾ ਪਾਣੀ ਹੋਰ ਦੇਣਾ ਚਾਹੁੰਦੀ ਸੀ, ਪਰ ਇਹ ਵੀਰਾਂ ਨੇ ਸਿੱਖ ਕੌਮ ਦੀ ਖਾਹਿਸ਼ ਦੇ ਮੁਤਾਬਕ ਸਿੱਖ ਕੌਮ ਦੀ ਨੁਮਾਇੰਦਗੀ ਕਰਦਿਆਂ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਅੱਜ ਤੱਕ ਐਸ ਵਾਈ ਐਲ ਕੈਨਾਲ ਨਹੀਂ ਚੱਲਦੀ। ਇਹ ਪਾਣੀਆਂ ਦਾ ਕਾਨੂੰਨ ਇੰਟਰਨੈਸ਼ਨਲ ਹੈ, ਜਿਹੜਾ ਇੰਡੀਆ ਦਾ ਸੰਵਿਧਾਨ ਵੀ ਮੰਨਦਾ ਹੈ ਰਿਪੇਰੀਅਨ ਲਾਅ ਨੂੰ। ਉਹ ਕਹਿੰਦਾ ਹੈ ਕਿ ਜਿਹੜੇ ਸੂਬੇ ਜਾਂ ਧਰਤੀ ਦੇ ਵਿੱਚੋਂ ਨਦੀ ਵਹਿੰਦੀ ਹੈ, ਉਸੇ ਸੂਬੇ ਦਾ ਹੱਕ ਹੁੰਦਾ ਹੈ ਉਹਨਾਂ ਦੇ ਪਾਣੀਆਂ ਦਾ, ਜਿਹਦਾ ਮਤਲਬ ਹੈ ਕਿ ਹਰਿਆਣੇ ਤੇ ਰਾਜਸਥਾਨ ਤੇ ਦਿੱਲੀ ਦੇ ਵਿੱਚੋਂ ਜਿਹੜੇ ਪਾਣੀ ਦੇ ਦਰਿਆ ਸਤਲੁਜ, ਬਿਆਸ, ਰਾਵੀ, ਚਨਾਬ, ਇਹ ਇਹਨਾਂ ਸੂਬਿਆਂ ਦੇ ਵਿੱਚੋਂ ਨਹੀਂ ਵਹਿੰਦੇ। ਕਾਨੂੰਨੀ ਤੇ ਇੰਟਰਨੈਸ਼ਨਲ ਕਾਨੂੰਨ ਦੇ ਮੁਤਾਬਕ ਇਹਨਾਂ ਦਾ ਹੱਕ ਨਹੀਂ ਹੈ। ਜੇ ਹੱਕ ਹੈਗਾ ਜ਼ਿਆਦਾ ਤਾਂ ਪਾਕਿਸਤਾਨ ਦਾ ਹੱਕ ਇਹਨਾਂ ਪਾਣੀਆਂ ਦੇ ਉੱਤੇ ਦਿੱਲੀ, ਹਰਿਆਣੇ ਤੇ ਰਾਜਸਥਾਨ ਤੋਂ ਜ਼ਿਆਦਾ ਹੈ, ਕਿਉਂ ਕਰਕੇ ਇਸ ਤਿੰਨੇ ਦਰਿਆ, ਚਾਰੇ ਦਰਿਆ ਆਖਰ ਪਾਕਿਸਤਾਨ ਦੇ ਵਿੱਚ ਜਾ ਕੇ ਦਰਿਆ ਇੰਡਸ ਦੇ ਨਾਲ ਰਲ ਜਾਂਦੇ ਆ।
ਸੋ ਇਹਨਾਂ ਦੀ ਜਿਹੜੀ ਕੁਰਬਾਨੀ ਹੈ, ਇਹ ਅਸੀਂ ਕਦੇ ਭੁੱਲ ਨਹੀਂ ਸਕਦੇ ਹੈਗੇ। ਬਹੁਤ ਭਾਰੀ ਕੁਰਬਾਨੀ ਇਹਨਾਂ ਨੇ ਕੀਤੀ ਹੈ ਤੇ ਖਾਲਿਸਤਾਨ ਮੰਗਣਾ ਇੰਟਰਨੈਸ਼ਨਲ ਕਾਨੂੰਨ ਦੇ ਮੁਤਾਬਕ ਜਾਇਜ਼ ਹੈ, ਪਰ ਅੱਜ ਮੋਦੀ ਆਰਐਸਐਸ ਬੀਜੇਪੀ ਸਰਕਾਰ ਨੇ ਜਿਹੜਾ ਸਿੱਖ ਲੀਡਰ ਖਾਲਿਸਤਾਨ ਦੀ ਗੱਲ ਕਰਦਾ ਹੈ, ਆਜ਼ਾਦੀ ਦੀ ਗੱਲ ਕਰਦਾ ਹੈ, ਉਸ ਨੂੰ ਬੀਜੇਪੀ ਮੋਦੀ ਸਰਕਾਰ ਨੇ ਫੌਜ ਨੂੰ ਤੇ ਜਸੂਸੀ ਏਜੰਸੀਆਂ ਨੂੰ ਹੁਕਮ ਦਿੱਤੇ ਹੈ ਕਿ ਇਹਨਾਂ ਨੂੰ ਮਾਰ ਦਿਓ। ਇਸੇ ਕਰਕੇ ਸਾਡੇ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਨੂੰ, ਭਾਈ ਰਿਪੁਦਮਨ ਸਿੰਘ ਮਲਕ ਨੂੰ ਤੇ ਭਾਈ ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਰਵਾ ਦਿੱਤਾ ਤੇ ਕੈਨੇਡਾ ਦੀ ਸਰਕਾਰ ਨੇ ਬਹੁਤ ਭਾਰੀ ਉਲਾਂਭਾ ਦਿੱਤਾ ਤੇ ਆਪਣੀ ਪਾਰਲੀਮੈਂਟ ਦੇ ਵਿੱਚ ਵੀ ਉਹਨਾਂ ਨੇ ਮਤੇ ਪਾਸ ਕੀਤੇ ਹੈ ਕਿ ਇੰਡੀਆ ਦੀ ਸਰਕਾਰ ਨੇ ਇਹਨਾਂ ਨੂੰ ਸ਼ਹੀਦ ਕੀਤਾ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਸ਼ਹੀਦ ਕਰ ਦਿੱਤਾ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਸ਼ਹੀਦ ਕਰ ਦਿੱਤਾ। ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਤੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਸੈਂਟਰ ਮੋਦੀ ਦੀ ਸਰਕਾਰ ਨੇ ਸ਼ਹੀਦ ਕਰਾਇਆ। ਮੈਂ ਸਿੱਧਾ ਇਲਜ਼ਾਮ ਮੋਦੀ ਸਰਕਾਰ ਦੇ ਉੱਤੇ ਕਿਉਂ ਲਗਾਉਂਦਾ? ਕਿਉਂ ਕਰਕੇ ਮੋਦੀ ਨੇ ਇੱਕ ਬਿਆਨ ਦਿੱਤਾ ਕਿ ਪਹਿਲਾਂ ਜਿਹੜੇ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਸੀ ਤੇ ਹਿੰਦੁਸਤਾਨ ਇੰਡੀਆ ਨੂੰ ਛੱਡ ਕੇ ਚਲੇ ਜਾਂਦੇ ਸੀ, ਸਾਡੇ ਇੰਡੀਆ ਦੀਆਂ ਸਰਕਾਰਾਂ ਜਿੱਥੇ ਉਹ ਜਾ ਕੇ ਪਨਾਹ ਲੈਂਦੇ ਸੀ, ਉਸ ਮੁਲਕਾਂ ਨੂੰ ਸ਼ਿਕਾਇਤ ਲਾਉਂਦੇ ਸੀਗੇ। ਪਰ ਮੋਦੀ ਕਹਿੰਦਾ ਹੁਣ ਨਹੀਂ, ਹੁਣ ਅਸੀਂ ਸਿੱਧਾ ਇਹਨਾਂ ਨੂੰ ਟੱਕਰਦੇ ਹਾਂ। ਜਿਹੜੇ ਸ਼ਹੀਦ ਕੀਤੇ ਉਹਨਾਂ ਦੇ ਮੈਂ ਨਾਂ ਲਏ ਆ।
ਇਹ ਕਿਵੇਂ ਸ਼ਹੀਦ ਕੀਤੇ ਜਾਂਦੇ ਹੈ? ਜਿਹੜੀ ਸੈਂਟਰ ਪ੍ਰਾਈਮ ਮਿਨਿਸਟਰ ਦੀ ਕੈਬਨਿਟ ਹੁੰਦੀ ਹੈ, ਉਹਦੇ ਵਿੱਚ ਇੱਕ ਸਿਕਿਉਰਿਟੀ ਕਮੇਟੀ ਹੈ। ਉਹਦੇ ਵਿੱਚ ਮਤਾ ਰੱਖਿਆ ਜਾਂਦਾ ਹੈ ਕਿ ਇਹ ਸਿੰਘ ਨੂੰ ਅਸੀਂ ਸ਼ਹੀਦ ਜਾਂ ਕਤਲ ਕਰਨਾ ਹੈ। ਜਦੋਂ ਉੱਥੋਂ ਪਾਸ ਹੁੰਦਾ ਹੈ, ਫਿਰ ਖੁਫੀਆ ਏਜੰਸੀਆਂ ਨੂੰ, ਰੌ ਨੂੰ ਹੁਕਮ ਮਿਲਦੇ ਹੈ ਕਿ ਹੁਣ ਤੁਸੀਂ ਇਹਨਾਂ ਨੂੰ ਸ਼ਹੀਦ ਕਰ ਦਿਓ। ਇਹਦੇ ਤੇ ਕੈਨੇਡਾ ਨੇ, ਅਮਰੀਕਾ ਨੇ ਬੜਾ ਉਲਾਂਭਾ ਇੰਡੀਆ ਨੂੰ ਦਿੱਤਾ ਹੈ। ਅਮਰੀਕਾ ਦੇ ਵਿੱਚ ਜਿਹੜੇ ਰਾਇਸ਼ੁਮਾਰੀ ਕਰਾਉਂਦੇ ਐ ਪੰਨੂ ਸਾਹਿਬ, ਉਹਨਾਂ ਨੂੰ ਮਾਰਨ ਦੀ ਦਲੀਲ ਬਣਾ ਲਈ ਸੀ, ਪਰ ਅਮਰੀਕਾ ਦੀ ਜਿਹੜੀ ਖੁਫੀਆ ਏਜੰਸੀ ਹੈ, ਉਹ ਇੰਨੀ ਤੇਜ਼ ਹੈ ਕਿ ਉਸ ਨੇ ਸਾਰੇ ਟੈਲੀਫੋਨ, ਸਾਰੇ ਵਾਇਰਲੈਸ ਰਿਕਾਰਡ ਕਰ ਲਏ, ਜਿਹੜੇ ਹੁਕਮ ਅਮਰੀਕਾ ਦੇ ਬਦਮਾਸ਼ਾਂ ਨੂੰ, ਗੈਂਗਸਟਰਾਂ ਨੂੰ ਜਾ ਰਹੇ ਸੀਗੇ ਕਿ ਅਸੀਂ ਇੰਨੇ ਪੈਸੇ ਦੇਵਾਂਗੇ ਜੇ ਪੰਨੂ ਨੂੰ ਤੁਸੀਂ ਸ਼ਹੀਦ ਕਰੋਗੇ। ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕਰਨ ਦੇ ਲਈ ਹਿੰਦੁਸਤਾਨ ਨੇ ਉਹਨਾਂ ਮੁਲਕਾਂ ਦੀ ਬਾਦਸ਼ਾਹੀ ਤੋੜਤੀ ਹੈ, ਜਿਹੜਾ ਕਿ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਜੁਰਮ ਹੁੰਦਾ ਹੈ। ਫਰਜ਼ ਕਰ ਲਓ ਕਿ ਅੱਜ ਇੰਡੀਆ ਨੇ ਸ਼ਰਨ ਤਿੱਬਤ ਦੇ ਧਾਰਮਿਕ ਲੀਡਰ ਦਲਾਈ ਲਾਮਾ ਸਾਹਿਬ ਨੂੰ ਦਿੱਤੀ ਹੈ, ਬੰਗਲਾਦੇਸ਼ ਦੀ ਬੇਗਮ ਸਾਹਿਬ ਨੂੰ ਦਿੱਤੀ ਹੈ। ਜੇ ਇਹਨਾਂ ਦੋਨਾਂ ਦੇ ਉੱਤੇ ਕੋਈ ਵਾਰ ਕਰੂਗਾ ਤਾਂ ਇੰਡੀਆ ਦੀ ਜਿਹੜੀ ਸੋਵਰੇਨਿਟੀ, ਬਾਦਸ਼ਾਹੀ ਹੈ, ਇੱਕ ਤਾਂ ਇਹ ਟੁੱਟੂਗੀ, ਦੂਜਾ ਇਹ ਸਰਕਾਰ ਦੀ ਬੇਇੱਜ਼ਤੀ ਬਹੁਤ ਹੋਊਗੀ ਕਿ ਜਿਸ ਨੂੰ ਇਹਨੇ ਪਨਾਹ ਦਿੱਤੀ ਹੈ, ਉਹਨਾਂ ਦੀ ਇੰਡੀਆ ਰੱਖਿਆ ਨਹੀਂ ਕਰ ਸਕਿਆ। ਸੋ ਇਹ ਸਾਰੀ ਚੀਜ਼ ਤੁਹਾਡੇ ਸਾਹਮਣੇ ਮੈਂ ਰੱਖੀ ਹੈ ਕਿ ਹਿੰਦੁਸਤਾਨ, ਇੰਡੀਆ ਨੇ ਕਿਸ ਤਰੀਕੇ ਦੇ ਨਾਲ ਇਹ ਸਿੱਖ ਸ਼ਹੀਦ ਕਰਾਏ ਹੈ। ਸਿੱਖ ਕਦੇ ਚੁੱਪ ਕਰਕੇ ਨਹੀਂ ਬੈਠਦੇ।
ਮੈਂ ਪੜ੍ਹਿਆ, ਸਾਰਾ ਕੁਝ ਕੀਤਾ। ਮੱਸਾ ਰੰਗੜ ਨੇ ਜਦੋਂ ਦਰਬਾਰ ਸਾਹਿਬ ਦੇ ਉੱਤੇ ਕਬਜ਼ਾ ਕੀਤਾ ਸੀ ਤੇ ਸੁੱਖਾ ਸਿੰਘ ਭਾਈ ਨੇ ਤੇ ਮਹਿਤਾਬ ਸਿੰਘ ਭਾਈ ਨੇ ਉਸ ਦਾ ਖਾਤਮਾ ਕਰ ਦਿੱਤਾ ਸੀਗਾ। ਇਹ ਸਿੱਖਾਂ ਦੇ ਲੀਡਰ, ਜਿਵੇਂ ਮੋਦੀ ਦੀ ਸਰਕਾਰ ਨੇ ਹੁਕਮ ਦਿੱਤੇ ਹੈ ਖੁਫੀਆ ਏਜੰਸੀਆਂ ਨੂੰ ਕਿ ਇਹ ਸਿੱਖਾਂ ਨੂੰ ਜਾ ਕੇ ਮਾਰ ਦਿਓ, ਸਿੱਖਾਂ ਦੇ ਵਿੱਚ ਇਹੋ ਜਿਹੀ ਰਵਾਇਤ ਨਹੀਂ ਹੈ। ਇਹ ਪਤਾ ਨਹੀਂ ਗੁਰੂ ਦੀ ਕੀ ਦਾਤ ਹੈ, ਸਿੱਖਾਂ ਦੇ ਵਿੱਚੋਂ ਹੀ ਦੋ ਜਾਂ ਤਿੰਨ ਸਿੰਘ ਉੱਠ ਪੈਂਦੇ ਹੈ ਔਰ ਉਹ ਜੋ ਸਰਕਾਰ ਕਰਦੀ ਹੈ ਉਹਦਾ ਬਦਲਾ ਲੈਂਦੀ ਹੈ। ਇਹ ਪਤਾ ਨਹੀਂ ਕੀ ਗੱਲ ਹੈ, ਭਾਈ ਬੇਅੰਤ ਸਿੰਘ, ਸਤਵੰਤ ਸਿੰਘ ਤੇ ਕੇਹਰ ਸਿੰਘ, ਇਹਨਾਂ ਨੇ ਵੀ ਕਿਸੇ ਨੂੰ ਨਹੀਂ ਦੱਸਿਆ। ਜਦੋਂ ਮੈਨੂੰ ਗ੍ਰਿਫਤਾਰ ਕੀਤਾ, ਬਹੁਤ ਮੇਰੀ ਪੁੱਛਗਿੱਛ ਹੋਈ ਕਿ ਤੂੰ ਪੁਲਿਸ ਅਫਸਰ ਹੈ, ਤੇਰਾ ਹੱਥ ਇਹਦੇ ਵਿੱਚ ਹੈਗਾ। ਮੈਂ ਕਿਹਾ, ਨਹੀਂ, ਮੇਰਾ ਹੈ ਨਹੀਂਗਾ, ਮੈਨੂੰ ਇਹ ਤਿੰਨ ਨਹੀਂ ਮਿਲੇ। ਪਰ ਜਦੋਂ ਵੀ ਇਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੁੰਦੇ ਆ, ਇਹ ਦੋ ਤਿੰਨ ਸਿੰਘ ਆਪਣੇ ਆਪ ਸਲਾਹ ਕਰਕੇ ਜੇ ਹੋ ਸਕੇ ਦਰਬਾਰ ਸਾਹਿਬ ਜਾ ਕੇ ਅਰਦਾਸ ਕਰ ਦਿੰਦੇ ਆ ਤੇ ਬਾਅਦ ਦੇ ਵਿੱਚ ਕੰਮ ਕਰ ਦਿੰਦੇ ਆ। ਤੇ ਮੋਦੀ ਸਾਹਿਬ ਜੀ, ਜਿਹੜਾ ਤੁਸੀਂ ਕੰਮ ਇਹ ਕਰਵਾਇਆ, ਇਹਦਾ ਸਿੱਟਾ ਅੱਜ ਨਿਕਲ ਜੇ, ਕੱਲ੍ਹ ਨਿਕਲ ਜੇ, ਇਹ ਰੱਬ ਹੀ ਜਾਣਦਾ। ਸਾਡਾ ਇਹਦੇ ਵਿੱਚ ਕੋਈ ਦੋਸ਼ ਨਹੀਂ ਹੈ। ਇਹ ਗੁਰੂ ਸਾਹਿਬ ਨੇ ਬਣਾਵਟ ਸਿੱਖਾਂ ਦੀ ਇਹੋ ਜਿਹੀ ਬਣਾਈ ਹੈ ਕਿ ਬਗੈਰ ਕਿਸੇ ਤੋਂ ਪੁੱਛਿਆ, ਬਗੈਰ ਕਿਸੇ ਤੋਂ ਦੱਸਿਆ, ਬਗੈਰ ਸੀਆਈਡੀ ਨੂੰ ਪਤਾ ਲੱਗਣ, ਆਈਬੀ ਨੂੰ ਨਹੀਂ ਪਤਾ ਲੱਗਦਾ, ਰੌ ਨੂੰ ਨਹੀਂ ਪਤਾ ਲੱਗਦਾ। ਇਹ ਇਸ ਤਰ੍ਹਾਂ ਸਿੱਖ ਇਸ ਤਰ੍ਹਾਂ ਦਾ ਬਦਲਾ ਲੈਂਦੇ ਹੈ।
ਮੈਂ ਕਿਸੇ ਨੂੰ ਉਤਸ਼ਾਹ ਨਹੀਂ ਕਰ ਰਿਹਾ, ਕਿਸੇ ਨੂੰ ਹੱਲਾਸ਼ੇਰੀ ਨਹੀਂ ਦੇ ਰਿਹਾ, ਸਿਰਫ ਸਿੱਖ ਸੰਗਤ ਨੂੰ ਦੱਸ ਰਿਹਾ ਹਾਂ ਆਪਣੀ ਪੜ੍ਹਾਈ ਜੋ ਮੈਂ ਕੀਤੀ ਹੈ ਕਿ ਇਹ ਕੰਮ ਕਿਵੇਂ ਹੁੰਦੇ ਹੈ। ਰੱਬ ਜਾਣਦਾ ਕਿਹੜੇ ਸਿੱਖ ਉੱਠ ਪੈਂਦੇ ਹੈ ਤੇ ਕੰਮ ਕਰ ਦਿੰਦੇ ਆ। ਇਸੇ ਕਰਕੇ ਜਿਹੜੇ ਵਜ਼ੀਰਾਂ ਨੇ ਕੰਮ ਕੀਤਾ, ਜਿਨ੍ਹਾਂ ਨੇ ਫੈਸਲੇ ਲਏ ਸਿੱਖਾਂ ਨੂੰ ਮਾਰਨ ਦੇ, ਉਹਨਾਂ ਨੂੰ Z plus security ਦੇਤੀ ਹੈ, ਜਿਵੇਂ ਕਿ ਜੈ ਸ਼ੰਕਰ ਜੀ, ਅਮਿਤ ਸ਼ਾਹ ਜੀ, ਗ੍ਰਹਿ ਵਜ਼ੀਰ, ਰੱਖਿਆ ਵਜ਼ੀਰ ਰਾਜਨਾਥ ਸਿੰਘ, ਫਿਰ ਸਿਕਿਉਰਿਟੀ ਰੱਖਿਆ ਐਡਵਾਈਜ਼ਰ ਡੋਇਲ, ਰਾਅ ਦੇ ਮੁਖੀ ਸਿਨਹਾ ਜੀ, ਸਾਬਕਾ ਰਾਅ ਦੇ ਮੁਖੀ ਗੋਇਲ, ਇਹ ਸਾਰਿਆਂ ਨੇ ਮੀਟਿੰਗ ਦੇ ਵਿੱਚ ਮਤਾ ਪਾਸ ਕੀਤਾ ਕਿ ਇਹ ਸਿੱਖਾਂ ਨੂੰ ਮਾਰਿਆ ਜਾਵੇ। ਤੇ ਕੈਨੇਡਾ ਨੇ ਚਾਰ ਦੋਸ਼ੀ ਫੜ ਲਏ ਹੈ ਜਿਨ੍ਹਾਂ ਨੇ ਸਿੱਖ ਉੱਥੇ ਸ਼ਹੀਦ ਕੈਨੇਡਾ ਦੇ ਵਿੱਚ ਕੀਤੇ ਹੈ, ਤੇ ਅਮਰੀਕਾ ਨੇ ਉਲਾਂਭੇ ਦਿੱਤੇ ਹੈ ਕਿ ਅਮਰੀਕਾ ਦੇ ਪੇਸ਼ ਕਰੋ ਜਿਹੜੇ ਜਿਹੜੇ ਬੰਦਿਆਂ ਨੇ ਇਹ ਸਲਾਹ ਬਣਾਈ ਹੈ। ਤੇ ਬੰਦੇ ਮੈਂ ਤੁਹਾਨੂੰ ਸਾਰੇ ਦੱਸਤੇ ਹੈ ਕਿ ਕਿਹੜੇ ਕਿਹੜੇ ਹੈ। ਹੁਣ ਇਹ ਅਮਰੀਕਾ ਦੀ ਮਰਜ਼ੀ ਹੈ ਕੀ ਕਰੇ। ਰੱਖਿਆ ਦਾ ਵਜ਼ੀਰ ਇੱਕ ਹਫ਼ਤਾ ਹੋਇਆ ਅਮਰੀਕਾ ਗਿਆ ਸੀ ਤੇ ਇੰਡੀਆ ਨੇ ਮੰਗ ਕੀਤੀ ਸੀ ਅਮਰੀਕਾ ਨੂੰ ਕਿ ਜਿਹੜਾ ਨਵਾਂ ਜਹਾਜ਼ ਅਸੀਂ ਹਵਾਈ ਜਹਾਜ਼ ਤੇਜਸ ਬਣਾ ਰਹੇ ਹਾਂ, ਉਹਦਾ ਸਾਨੂੰ ਅਮਰੀਕਾ ਇੰਜਣ ਦੇਵੇ, ਸਾਡੇ ਤੋਂ ਜੈਟ ਇੰਜਣ ਨਹੀਂ ਬਣਦਾ। ਪਰ ਰਾਜਨਾਥ ਸਿੰਘ ਰੱਖਿਆ ਵਜ਼ੀਰ ਖਾਲੀ ਹੱਥ ਮੁੜ ਆਏ, ਅਮਰੀਕਾ ਨੇ ਨਹੀਂ ਦਿੱਤਾ।
ਇਸੇ ਤਰ੍ਹਾਂ ਇਹ ਸਾਰੇ ਮੁਲਕ ਅੱਜ ਨਾਰਾਜ਼ ਨੇ ਕਿ ਸਿੱਖ ਸਾਰੀ ਦੁਨੀਆ ਦੇ ਵਿੱਚ ਫੈਲੇ ਹੋਏ ਹੈ ਤੇ ਹਰੇਕ ਮੈਂਬਰ ਪਾਰਲੀਮੈਂਟ ਨੂੰ ਉਹਨਾਂ ਦਾ ਵਾਹ ਪੈਂਦਾ। ਅੱਜ ਸਿੱਖਾਂ ਦੀ ਇੰਟਰਨੈਸ਼ਨਲ ਪੱਧਰ ਦੇ ਉੱਤੇ ਬਹੁਤ ਜ਼ਿਆਦਾ ਤਾਕਤ ਵਧੀ ਹੋਈ ਹੈ। ਅਸੀਂ ਹੁਣ ਛੋਟੇ ਨਹੀਂ ਰਹੇ। ਸਾਨੂੰ ਇਸ ਤਰ੍ਹਾਂ ਇਹ ਮਰਵਾ ਨਹੀਂ ਸਕਦੇ, ਨਸਲਕੁਸ਼ੀ ਨਹੀਂ ਕਰ ਸਕਦੇ ਹੈਗੇ। ਆਪਾਂ ਜੇ ਗੱਲ ਖਾਲਿਸਤਾਨ ਦੀ ਅਮਨ ਪਸੰਦ ਤਰੀਕੇ ਦੇ ਨਾਲ ਕਰਾਂਗੇ, ਦਲੀਲ ਦੇ ਨਾਲ ਕਰਾਂਗੇ, ਤੇ ਇਹਦਾ ਜੁਰਮ ਕੋਈ ਨਹੀਂ ਬਣਦਾ ਹੈਗਾ। ਇਹ ਸਾਡੀ ਪਾਰਟੀ ਨੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਇਹ ਇਜਾਜ਼ਤ ਹਾਸਲ ਕੀਤੀ ਹੈ। ਲੰਬਾ ਸੰਘਰਸ਼ ਹੈ ਤੇ ਮੈਂ ਬਹੁਤ ਰਿਣੀ ਹਾਂ ਅੱਜ ਕਿ ਤੁਸੀਂ ਇੱਥੇ ਆ ਕੇ ਦਰਸ਼ਨ ਦਿੱਤੇ ਹੈ ਤੇ ਸੰਧੂ ਸਾਹਿਬ ਨੇ, ਮੰਡ ਸਾਹਿਬ ਨੇ, ਛੰਦਣਾ ਸਾਹਿਬ ਨੇ ਤੇ ਭਾਗੋਵਾਲ ਸਾਹਿਬ ਨੇ ਤੇ ਤੁਸੀਂ ਸਾਰਿਆਂ ਨੇ, ਰਣਜੀਤ ਸਿੰਘ ਨੇ, ਸਾਰਿਆਂ ਨੇ ਸਾਥ ਦੇ ਕੇ ਅੱਜ ਇਹ ਸ਼ਹਾਦਤ ਦਾ ਦਿਨ ਕਾਮਯਾਬ ਬਣਾਇਆ। ਅਸੀਂ ਜਟਾਣਾ ਸਾਹਿਬ ਦੀ ਭੈਣ, ਜਿਨ੍ਹਾਂ ਦੇ ਭਣੋਈ ਇੱਥੇ ਆਏ ਸੀ ਪਰ ਐਕਸੀਡੈਂਟ ਦੇ ਨਾਲ ਪੂਰੇ ਹੋ ਗਏ ਹੈ, ਅਫਸੋਸ ਕਰਦੇ ਹਾਂ ਤੇ ਬੀਬੀ ਦਾ ਵੀ ਅਫਸੋਸ ਅਫਸੋਸ ਕਰਦੇ ਹਾਂ ਤੇ ਬੀਬੀ ਅੰਮ੍ਰਿਤਪਾਲ ਕੌਰ, ਜੋ ਭਾਈ ਬੇਅੰਤ ਸਿੰਘ ਦੀ ਧੀ ਹੈ, ਉਹਨਾਂ ਦਾ ਸ਼ੁਕਰੀਆ ਕਰਦੇ ਹਾਂ। ਕੌਮੀ ਇਨਸਾਫ ਮੋਰਚੇ ਦੇ ਮੁਖੀ ਗੁਰਚਰਨ ਸਿੰਘ ਜੀ ਦਾ ਕਰਦੇ ਹਾਂ ਤੇ ਸਾਰਿਆਂ ਦਾ ਕਰਦੇ ਹਾਂ, ਤੁਹਾਡਾ ਖਾਸ ਕਰਕੇ ਸ਼ਹੀਦਾਂ ਦਾ, ਜਿਨ੍ਹਾਂ ਨੇ ਅੱਜ ਟਾਈਮ ਕੱਢ ਕੇ ਇੱਥੇ ਦਰਸ਼ਨ ਦਿੱਤੇ ਹੈ ਤੇ ਆਪਣੇ ਇਨਾਮ ਜਿੱਤੇ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਹਮੇਸ਼ਾ ਫਤਿਹ ਦੀ, ਆਜ਼ਾਦੀ ਦੀ, ਖਾਲਿਸਤਾਨ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।